ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਅੱਜ ਫੇਰ ਇੱਕ ਵਾਰੀ ਅਸੀਂ ਤੁਹਾਨੂੰ ਇੱਕ ਚਿਰ ਪਰਿਚਿਤ ਹਸਤੀ ਨਾਲ ਮਿਲਾਉਣ ਜਾ ਰਹੇ ਹਾਂ, ਜਿੱਥੇ ਲੋਕ ਇੰਡੀਆ ਦੇ ਵਿੱਚ ਹਰ ਜ਼ੁਬਾਨ ਤੇ ਚਾਈਨਾ ਨੂੰ ਲੈ ਕੇ ਫੀਅਰ ਨਜ਼ਰ ਆਉਂਦਾ ਹੈ, ਉੱਥੇ ਇੱਕ ਇਹੋ ਜਿਹੀ ਸ਼ਖਸੀਅਤ ਜਿਹੜੀ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਚਾਈਨਾ ਨੂੰ ਕੰਪੀਟ ਕਰਨ ਦਾ ਚੈਲੰਜ ਕਰ ਰਿਹਾ ਔਰ ਕਹਿ ਰਿਹਾ ਕਿ ਜੋ ਚਾਈਨਾ 'ਚ ਬਣਦਾ ਹੈ, ਉਹ ਮੈਂ ਆਪਣੇ ਇੱਥੇ Make in India, Make in Ludhiana ਦੇ ਵਿੱਚ ਬਣਾ ਰਿਹਾ। ਸੋ ਇੱਕ ਵਾਰੀ ਫਿਰ ਉਸ ਸ਼ਖਸੀਅਤ ਨਾਲ ਮਿਲਾਉਂਦੇ ਹਾਂ, SHIVA GROUP ਤੋਂ ਮਿਸਟਰ ਅਖਿਲ ਮਲਹੋਤਰਾ। ਇਹਨਾਂ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਲਾਸਟ ਈਅਰ ਕਿ ਮੈਂ ਤਾਂ ਹਜੇ ਯੰਗ ਹੈ, ਮਤਲਬ 62 ਇਅਰਸ ਦੀ ਏਜ 'ਚ ਆ ਕੇ ਇਹ ਕਹਿ ਰਹੇ ਸੀ ਕਿ ਮੈਂ ਤਾਂ 95 ਇਅਰ ਤੱਕ ਕੰਮ ਕਰਦੇ ਰਹਿਣਾ ਚਾਹੁੰਦਾ ਔਰ 24 ਘੰਟੇ ਕੰਮ ਕਰਦੇ ਰਹਿਣਾ ਚਾਹੁੰਦਾ। ਸਰ, welcome ਹੈ ਇੱਕ ਵਾਰੀ ਫਿਰ ਤੁਹਾਡੇ ਨਾਲ।
Thank you ਜੀ।
ਸਰ, ਇਸ ਵਾਰੀ ਕੀ ਸਟੇਟਮੈਂਟ ਲੈ ਕੇ ਆਏ ਹੋ? ਪਿਛਲੀ ਵਾਰ ਤਾਂ ਤੁਹਾਡੀ ਸਟੇਟਮੈਂਟ ਬਹੁਤ ਵਾਇਰਲ ਹੋਈ ਸੀ।
ਦੇਖੋ, ਇਸ ਤਰ੍ਹਾਂ ਹੈ ਜੀ, ਮੇਰੀ ਸਟੇਟਮੈਂਟ ਤਾਂ ਉਹੀ ਸੇਮ ਹੈ, 95 ਸਾਲ ਤੱਕ ਕੰਮ ਕਰਨਾ ਹੈ।
ਉਹ ਵੀ 24/7 ਕਰਨਾ ਹੈ।
24/7 ਕਰਨਾ ਹੈ। ਔਰ ਆਪਣੇ ਦੇਸ਼ ਦੇ ਵਿਚਕਾਰ ਦੇਖੋ, ਚਾਈਨਾ ਨਾਲ ਲੜਾਈ ਲੜਨ ਦਾ ਤਰੀਕਾ ਕੋਈ ਹਥਿਆਰ ਨਹੀਂ ਹੈ। ਸਾਡੇ ਕੋਲ ਵੈਪਨ ਤਾਂ ਹੈ ਨਹੀਂ, ਅਸੀਂ ਉਹਨਾਂ ਨਾਲ ਲੜਾਈ ਲੜੀਏ।
ਜੀ ਜੀ ਸਰ, ਇਹ ਵੀ ਤਾਂ ਵੈਪਨ ਹੀ ਹੈ ਜੀ।
ਸਾਡੀ ਇਹੀ ਲੜਾਈ ਉਹਨਾਂ ਨਾਲ। ਇਹ ਵੈਪਨ ਹੈ।
ਇਹ ਇਸ ਇੰਡਸਟਰੀ ਦਾ ਇਹੀ ਵੈਪਨ ਹੈ।
ਇਸ ਇੰਡਸਟਰੀ ਦਾ ਇਹ ਵੈਪਨ ਹੈ। ਉਹ ਆਪਦੇ ਵੈਪਨ ਉਥੋਂ ਇੱਥੇ ਡੰਪ ਕਰ ਰਹੇ ਸੀਗੇ। ਅਸੀਂ ਉਹਨਾਂ ਦੇ ਬਰਾਬਰ ਦੀਆਂ ਕੁਆਲਿਟੀਆਂ, ਉਹਨਾਂ ਤੋਂ ਉੱਪਰ ਕੁਆਲਿਟੀਆਂ ਜਿਹੜੀਆਂ ਬਣਾ ਕੇ ਉਹਨਾਂ ਤੋਂ ਘੱਟ ਰੇਟਾਂ ਦੇ ਵਿੱਚ ਇੱਥੇ ਦੇਣੀਆਂ ਸ਼ੁਰੂ ਕਰਤੀਆਂ।
ਬਿਲਕੁਲ ਠੀਕ ਹੈ। ਸੋ ਇਸ ਵਾਰੀ ਜਿਵੇਂ ਪਿਛਲੀ ਵਾਰ ਤੁਸੀਂ ਇੱਕ ਚੈਲੰਜ ਕੀਤਾ ਸੀ, ਤਾਂ ਕਿਹੜਾ ਪ੍ਰੋਡਕਟ ਦੇ ਬਰਾਬਰ ਆਪਾਂ ਪ੍ਰੋਡਕਟ ਖੜਾ ਕੀਤਾ ਇਸ ਵਾਰੀ ਮੇਕ ਇਨ ਇੰਡੀਆ?
ਦੇਖੋ, ਉਹਨਾਂ ਦਾ ਇੱਕ ਪ੍ਰੋਡਕਟ ਆਂਦਾ ਜਰਮਨ ਵੈਲਵਟ ਬਟਰ ਲਵ, ਹਰ ਘਰ ਕੱਟਦਾ ਹੈ। ਇੰਡੀਆ 'ਚ ਅੱਜ ਤੱਕ ਕੋਈ ਨਹੀਂ ਬਣਾ ਪਾਇਆ ਸੀ, ਅਸੀਂ ਬਣਾਤਾ। ਇੱਕ ਉਹਨਾਂ ਦਾ ਪ੍ਰੋਡਕਟ ਟੈਂਸਲ ਆਂਦਾ ਹੈ, ਉਹ ਟੈਂਸਲ ਇੰਡੀਆ 'ਚ ਕੋਈ ਨਹੀਂ ਬਣਾ ਪਾਇਆ ਸੀ, ਅਸੀਂ ਬਣਾਤਾ। ਉਸ ਤੋਂ ਬਾਅਦ ਉਹਨਾਂ ਦੇ ਜਿੰਨੇ ਬੌਂਡਡ ਫੈਬਰਿਕ ਆਉਂਦੇ ਸੀ, ਸਾਰੇ ਬੌਂਡਡ ਫੈਬਰਿਕ ਬਣਾਤੇ। ਔਰ ਜਿੱਦਾਂ ਜਿੱਦਾਂ ਅੱਗੇ ਡਿਵੈਲਪਮੈਂਟ, ਰਿਸਰਚ ਐਂਡ ਡਿਵੈਲਪਮੈਂਟ ਦੀਆਂ ਟੀਮਾਂ ਲੱਗੀਆਂ ਹੋਈਆਂ, ਰੋਜ਼ ਪੰਜ ਸੱਤ ਨਵੀਆਂ ਡਿਵੈਲਪਮੈਂਟਸ ਆ ਰਹੀਆਂ। ਉਹ ਡਿਵੈਲਪਮੈਂਟਸ ਅੱਗੇ ਉਹਨਾਂ ਦੇ ਗਾਰਮੈਂਟ ਬਣਾ ਕੇ ਅਸੀਂ ਆਪਦੇ ਸ਼ੋਰੂਮ 'ਚ ਪਲੇਸ ਕਰੀ ਜਾ ਰਹੇ ਹਾਂ। ਗਾਰਮੈਂਟਰ ਆਂਦਾ ਹੈ, ਉਹਨਾਂ ਨੂੰ ਅਸੀਂ ਗਾਰਮੈਂਟਰ ਨੂੰ ਇੱਥੋਂ ਤੱਕ ਸਹੂਲਤ ਦੇਤੀ ਵੀ ਤੇਰਾ ਬਾਇਰ ਆਂਦਾ ਹੈ, ਸਾਡੇ ਇੱਥੋਂ ਟੈਚੀ ਚੱਕ ਕੇ ਭਰ ਕੇ ਲੈ ਜਾ ਗਾਰਮੈਂਟਸ ਦਾ, ਤੈਨੂੰ ਮਿਹਨਤ ਕਰਨ ਦੀ ਲੋੜ ਨਹੀਂ।
ਅੱਛਾ, R&D ਵੀ ਸਾਡੇ ਅੰਦਰ ਹੀ, ਵੈਰੀ ਗੁੱਡ।
ਤੂੰ ਉਹਨੂੰ R&D ਕਰਨ ਦੀ ਲੋੜ ਨਹੀਂ ਗਾਰਮੈਂਟ।
ਬਿਲਕੁਲ ਠੀਕ ਹੈ, ਉਹ ਵੀ ਤੁਸੀਂ ਕਰਕੇ ਦੇ ਰਹੇ ਹੋ।
ਅਸੀਂ ਕਰਕੇ ਦੇ ਰਹੇ ਹਾਂ। ਤੂੰ ਆਪਦੇ ਕਸਟਮਰ ਤੋਂ ਗਾਰਮੈਂਟ ਸਿਲੈਕਟ ਕਰਾ ਲੈ, ਉਸ ਤੋਂ ਬਾਅਦ ਮੇਰੇ ਤੋਂ ਕਪੜਾ ਲੈ ਜਾ।
ਅਖਿਲ ਜੀ, ਤੁਸੀਂ ਐਗਜ਼ੈਕਟਲੀ ਕਰ ਕੀ ਰਹੇ ਹੋ? ਸਾਨੂੰ ਤਾਂ ਪਤਾ ਲੱਗਿਆ ਸੀ ਕਿ ਤੁਸੀਂ ਪਲਾਸਟਿਕ ਦੀ ਬੋਟਲ ਇਕੱਠੀਆਂ ਕਰਦੇ ਹੋ ਤੇ ਉੱਤੋਂ ਚੱਕ ਕੇ ਧਾਗਾ ਬਣਾ ਦਿੰਦੇ ਹੋ, ਤੇ ਹੁਣ ਤੁਸੀਂ ਅਗਲੀ ਅਗਲੀ ਗੱਲਾਂ ਵੀ ਕਰਤੀ, ਫੈਬਰਿਕ ਵੀ ਬਣਾਤਾ।
ਦੇਖੋ, ਫੈਬਰਿਕ, ਗਾਰਮੈਂਟ, ਹੁਣ ਤੁਸੀਂ ਪਲਾਸਟਿਕ ਦੀ ਬੋਤਲ ਦੀ ਗੱਲ ਕਰ ਰਹੇ ਹੋ ਤਾਂ ਵਰਲਡ ਵਾਈਡ ਅੱਜ ਦੀ ਤਰੀਕ ਦੇ ਵਿਚਕਾਰ ਸਸਟੇਨੇਬਲ ਦੀ ਵੈਲਿਊ ਹੈ।
ਰੀਸਾਈਕਲਿੰਗ ਦੀ ਵੈਲਿਊ ਹੈ।
ਹਾਂ, ਮੈਂ ਤੁਹਾਨੂੰ ਦਿਖਾਵਾਂ ਵੀ ਅਸੀਂ ਆਹ ਦੇਖੋ ਇੱਥੇ ਲਾਇਆ ਹੋਇਆ ਹੈ। ਅਸੀਂ ਹੁਣ ਰੀਸੈਂਟ ਸ਼ੈਲ ਔਰ ਫਰਾਰੀ ਕਾਰ ਨੂੰ ਉਹਨਾਂ ਨੂੰ ਟੀ-ਸ਼ਰਟਾਂ ਬਣਾ ਕੇ ਭੇਜੀਆਂ ਯੂਨੀਫਾਰਮ ਦੀਆਂ।
Very good.
Jujhar group ਹੈ ਇੱਥੇ ਟਰਾਂਸਪੋਰਟ ਦੇ ਵਿਚਕਾਰ, ਜੁਝਾਰ ਗਰੁੱਪ ਨੇ ਸਾਰੀ ਯੂਨੀਫਾਰਮ ਦਾ ਆਰਡਰ ਦਿੱਤਾ ਹੈ।
Very good.
A1 cycle ਵਾਲੇ ਜਿਹੜੇ ਆ, ਉਹਨਾਂ ਨੇ ਪ੍ਰੈਜੈਂਟੇਸ਼ਨਸ ਲੈ ਲਈਆਂ, they are in the process of finalizing the sustainable uniform orders. ਰੋਜ਼ਟ house hotel ਤੋਂ ਸਾਨੂੰ ਜਿਹੜਾ ਹੈ ਸਸਟੇਨੇਬਲ ਦਾ ਟੀ-ਸ਼ਰਟਸ ਦਾ ਆਰਡਰ ਆ ਗਿਆ। ਉਹਦੇ ਬਾਅਦ ਹੁਣ ਅੱਗੇ ਡੇ ਬਾਈ ਡੇ ਅਸੀਂ ਲੋਕਾਂ ਨੂੰ ਅਪਰੋਚ ਕਰ ਰਹੇ ਹਾਂ ਵੀ ਤੁਸੀਂ ਯੂਨੀਫਾਰਮ ਜਿਹੜੀਆਂ ਸਾਰੀਆਂ ਸਸਟੇਨੇਬਲਸ ਕਰੋ।
Very good.
We will be meeting the industry minister very soon. ਉਹਨਾਂ ਨੂੰ ਪਲਾਂਟ ਵਿਜ਼ਿਟ ਕਰਾ ਕੇ ਉਹਨਾਂ ਨੂੰ ਕਹਾਂਗੇ ਕਿ ਜੀ ਆਪਣੀ ਗਵਰਨਮੈਂਟ ਨੂੰ ਰਿਕਮੈਂਡ ਕਰੋ ਵੀ ਸਸਟੇਨੇਬਲ ਦੀ ਯੂਨੀਫਾਰਮ ਪਾਉਣ। ਮੋਦੀ ਜੀ ਜੈਕਟ ਅੱਜ ਸਸਟੇਨੇਬਲ ਦੀ ਪਾ ਰਹੇ ਆ।
ਜੀ, ਤਾਂ ਤੇ ਮਾਨ ਸਾਹਿਬ ਨੂੰ ਵੀ ਪਾਣੀ ਚਾਹੀਦੀ ਹੈ, ਸਾਡੇ ਸੀਐਮ ਤਾਂ ਉਹੀ ਹੈ।
ਸਾਡੇ ਮਾਨ ਸਾਹਿਬ।
ਬਿਲਕੁਲ ਠੀਕ ਹੈ, ਨਾਲੇ ਉਹ ਮਾਨ ਵਧਾਣ।
ਹਾਂ, ਮਾਨ ਵਧਾਣਗੇ ਸਾਡਾ।
ਠੀਕ ਹੈ ਨਾ, ਪੰਜਾਬ ਦਾ। ਸੋ ਬੇਸਿਕਲੀ ਸਰ, ਮੈਨੂੰ ਲੱਗਦਾ ਚਾਈਨਾ ਨੂੰ ਪਤਾ ਲੱਗ ਗਿਆ ਕਿ ਕਿਤੇ ਇੰਡੀਆ ਦੇ ਵਿੱਚ ਅਖਿਲ ਜੀ ਸਾਨੂੰ ਕੰਪੀਟੀਸ਼ਨ ਦੇਣ ਲੱਗ ਗਏ, ਕਿਉਂਕਿ ਉਹਨਾਂ ਨੇ ਇਸ ਵਾਰੀ ਕਹਿੰਦੇ ਆ ਫੇਕ ਕਾਟਨ ਬਣਾ ਕੇ ਭੇਜਤਾ। ਹੁਣ ਕਹਿੰਦੇ ਤੁਸੀਂ ਉਹ ਵੀ ਬਣਾਉਣ ਤੇ ਲੱਗੇ ਹੋਏ ਹੋ।
ਉਹ ਫੇਕ ਕਾਟਨ ਮੇਰੇ ਕੋਲ ਹੁਣੇ ਰਿਲਾਇੰਸ ਵਾਲੇ ਉੱਠ ਕੇ ਗਏ ਆ। ਕਿਉਂਕਿ ਸਾਡੇ ਕੋਲ ਤਾਂ ਦੇਖੋ ਫਿਲਾਮੈਂਟ ਅੰਦਰ ਬਣਦਾ, ਫਾਈਬਰ ਅੰਦਰ ਬਣਦਾ ਹੈ। ਸਾਨੂੰ we have got the deep knowledge of fabric. ਉਹ ਰਿਲਾਇੰਸ ਵਾਲਿਆਂ ਨੂੰ ਸਮਝਾਇਆ ਵੀ ਭਾਈ ਕੁਝ ਨਹੀਂ ਕਰਨਾ ਹੈਗਾ, ਇਹਦੇ ਚ ਆਹ ਚੇਂਜਸ ਕਰਕੇ ਧਾਗਾ ਬਣਾ ਕੇ ਦਿਓ, ਬਣਾਈਏ ਇੱਥੇ। ਹਾਂ।
ਮੈਂ ਉਹੀ ਕਿਹਾ ਨਾ, ਚਾਈਨਾ ਨੂੰ ਪਤਾ ਲੱਗ ਗਿਆ ਕਿ ਅਖਿਲ ਜੀ ਸਾਡੇ ਪਿੱਛੇ ਲੱਗ ਗਏ, ਉਹਨਾਂ ਨੂੰ ਹੁਣ ਚੈਲੰਜ ਹੋ ਗਿਆ ਕਿ ਨਵੀਂ ਚੀਜ਼ ਬਣਾਓ, ਕਿਉਂਕਿ ਜਦ ਤੱਕ ਨਵੀਂ ਚੀਜ਼ ਨਹੀਂ ਬਣਾਵਾਂਗੇ ਤੇ ਤੁਹਾਡੇ ਵਰਗਾ ਇੱਕੋ ਹੀ ਨਹੀਂ ਸੰਭਲਦਾ ਉਹਨਾਂ ਤੋਂ।
ਦੇਖੋ, ਸਾਡੇ ਤਾਂ ਇੱਕੋ ਹੀ ਨਾਰਾ ਹੈ। ਮੈਂ ਆਪਣੇ ਕਸਟਮਰ ਨੂੰ ਕਹਿੰਦਾ ਹੁੰਦਾ ਵੀ ਤੂੰ ਰਾਤ ਨੂੰ ਸੁਪਨੇ 'ਚ ਜਿਹੜਾ ਕੱਪੜਾ ਸੋਚੇਂਗਾ ਨਾ, ਉਹ ਮੈਨੂੰ ਸਵੇਰੇ ਕਾਗਜ਼ ਤੇ ਬਣਾ ਕੇ ਦੇ ਦੀਂ। ਮੈਂ ਤੈਨੂੰ ਬਣਾ ਕੇ ਦੇ ਦੂੰ 7 ਦਿਨ 'ਚ।
Very good, very good. ਤੇ ਕੁੱਲ ਮਿਲਾ ਕੇ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਫੇਕ ਕਾਟਨ ਹੈ ਕੀ basically?
Fake cotton basically polyester ਹੈ ਜੀ। ਚਾਈਨਾ ਨੇ ਉਹਦੇ ਵਿਚਕਾਰ ਕੁਝ ਯਾਰਨ ਦੇ ਵਿੱਚ ਮੋਡੀਫਿਕੇਸ਼ਨ ਕਰਕੇ ਉਹਦਾ ਇੱਕ ਕੱਪੜਾ ਬਣਾਤਾ ਜਿਹਦੀ ਫੀਲ ਕਾਟਨ ਵਰਗੀ ਆ ਰਹੀ ਹੈ।
Okay.
So it is a polyester fabric which is being sold as fake cotton, ਕਿਉਂਕਿ ਉਹਦੀ ਫੀਲ ਕਾਟਨ ਵਰਗੀ ਹੋ ਗਈ। ਤੇ ਉਹ ਜਿਹੜੇ ਚੇਂਜਸ ਉਹਨਾਂ ਨੇ ਕੀਤੇ ਨੇ, ਉਹ ਚੇਂਜਸ ਮੇਰੀ ਅੱਜ ਰਿਲਾਇੰਸ ਵਾਲੇ ਆਏ ਸੀ, ਉਹਨਾਂ ਨਾਲ ਡਿਸਕਸ਼ਨ ਹੋ ਗਈ। ਉਹ ਕਹਿੰਦੇ ਅਸੀਂ ਹਫ਼ਤੇ 10 ਦਿਨ ਤੁਹਾਨੂੰ ਧਾਗਾ ਦੇ ਦਿਆਂਗੇ ਇੱਥੇ।
ਸਰ, ਮੈਂ ਇਹ ਪੁੱਛਣਾ ਚਾਹੁੰਦਾ, ਜਿਵੇਂ ਤੁਸੀਂ ਤਾਂ ਦੂਰਦਰਸ਼ੀ ਹੋ, ਪ੍ਰੈਕਟੀਕਲੀ ਹੋ, ਤੇ ਇਹ ਫੇਕ ਫੈਬਰਿਕ ਜਿਹੜਾ ਕਾਟਨ ਦਾ ਬਣਾ ਦਿੱਤਾ, ਕੀ ਇਹ ਪਾਣ 'ਚ ਜਾਂ ਬਾਡੀ 'ਤੇ ਵੀ ਉਦਾਂ ਦਾ ਹੀ ਫੀਲ ਦੇਗਾ ਜਾਂ ਉਹਦੇ ਵਿੱਚ ਐਂਡ ਆਫ ਦਾ ਡੇ ਸਾਲ 6 ਮਹੀਨੇ ਬਾਅਦ ਇਹਦੀ ਹਵਾ ਨਿਕਲ ਜਾਏਗੀ?
ਨਹੀਂ ਸਰ, ਦੇਖੋ ਇਸ ਤਰ੍ਹਾਂ ਹੈ, ਅੱਜ ਦੀ ਤਰੀਕ ਦੇ ਵਿਚਕਾਰ ਨਾ ਜਿਹੜੀਆਂ ਲੇਟੈਸਟ ਫਿਨਿਸ਼ਿੰਗ ਮਸ਼ੀਨਸ ਆ ਗਈਆਂ ਜੀ, ਉਹ ਫਿਨਿਸ਼ਿੰਗ ਮਸ਼ੀਨਸ ਦੇ ਵਿਚਕਾਰ ਤੁਹਾਨੂੰ ਪਾਣ ਦੇ ਵਿਚਕਾਰ ਔਰ ਹੰਡਾਣ ਦੇ ਵਿੱਚ ਕੋਈ ਫਰਕ ਨਹੀਂ ਪੈਣਾ।
ਹੰਡਾਉਂਦੇ ਤਾਂ ਹੁਣ ਹੈ ਹੀ ਨਹੀਂ, ਦੋ ਵਾਰ ਤੋਂ ਬਾਅਦ ਤਾਂ ਪਾਉਂਦੇ ਹੀ ਨਹੀਂ ਜੀ। ਇਸ ਲਈ ਹੰਡ ਤਾਂ ਪਹਿਲੇ ਦਿਨ ਹੀ ਜਾਂਦਾ।
ਨਹੀਂ, ਮੈਂ ਕਹਿੰਦਾ ਦੋ ਵਾਰੀ ਪਾਓ, 10 ਵਾਰੀ ਪਾਓ, ਲੇਕਿਨ ਤੁਹਾਨੂੰ ਉਹਦੇ ਵਿਚਕਾਰ ਪ੍ਰੋਬਲਮ ਆਏਗੀ ਨਹੀਂ ਹੁਣ। It will give you proper life.
Okay.
ਉਹਦੀ ਲੁੱਕ ਵੀ ਜਿਹੜੀ ਹੈ ਸਾਰੀ ਕਾਟਨ ਵਰਗੀ ਹੈ, ਕੱਪੜੇ ਦੀ ਫੀਲ ਵੀ ਕਾਟਨ ਵਰਗੀ ਹੈ, ਪਾਣ 'ਚ ਵੀ ਬੜਾ ਕੰਫਰਟੇਬਲ ਹੋਏਗਾ। ਉਹ ਵੀ ਆਈਟਮ ਚੱਲੇਗੀ, ਆਪਣੀ ਜਗ੍ਹਾ ਬਣਾ ਲੇਗੀ। ਦੇਖੋ, ਸਾਡੇ ਕੋਲੇ ਪੋਲੀਸਟਰ ਹੈ, ਫਿਰ ਫੇਕ ਕਾਟਨ ਹੈ, ਫਿਰ ਪੀਸੀ ਹੈ, ਫਿਰ 100% ਕਾਟਨ ਹੈ, ਫਿਰ ਰੇਯਨ ਹੈ। ਹਰ ਮਟੀਰੀਅਲ ਦੀ ਆਪਣੀ ਸਪੇਸ ਬਣੀ ਹੋਈ ਹੈ। ਇਹ ਵੀ ਆਪਣੀ ਸਪੇਸ ਬਣਾ ਲਏਗਾ।
ਸਰ, ਬੜੇ ਸਾਲਾਂ ਤੋਂ ਅਸੀਂ ਤੁਹਾਨੂੰ ਦੇਖ ਰਹੇ ਹਾਂ, ਤੁਸੀਂ ਬਹੁਤ ਸਾਰੇ ਲੋਕਾਂ ਦੇ ਆਈਡੀਅਲ ਵੀ ਹੈਗੇ ਹੋ। SHIVA GROUP ਅੱਜ ਰੁਦਰਾ ਦੇ ਰੂਪ ਦੇ ਵਿੱਚ ਵਾਕਈ ਆਪਣਾ ਰੁਦਰ ਰੂਪ ਦਿਖਾ ਰਿਹਾ ਔਰ ਲੋਕੀ ਜਿਹੜੇ ਹੈ ਉਹ ਦੇਖ ਰਹੇ ਕਿ ਘਬਰਾਏ ਹੋਏ ਕਿ ਸ਼ਿਵਾ ਕਰ ਕੀ ਰਿਹਾ। ਪਹਿਲਾਂ ਸ਼ਿਵਾ ਹੀ ਨਹੀਂ ਮਾਨ ਸੀ, ਹੁਣ ਰੁਦਰ ਰੂਪ ਚ ਆ ਗਿਆ। ਸੋ ਇਹ ਰੁਦਰ ਰੂਪ ਚ ਕੀ ਇਹਦਾ ਔਚਿਤਯ ਕੀ ਹੈ?
ਦੇਖੋ, ਰੁਦਰ ਰੂਪ ਦੇ ਵਿਚਕਾਰ ਇਸ ਤਰ੍ਹਾਂ ਹੈਗਾ ਜੀ, ਪਹਿਲੇ ਤਾਂ ਇਹ ਹੈ ਵੀ ਸਾਡੀ ਰੁਦਰਾ ਇਕੋਵੇਸ਼ਨ ਵੀ ਸਾਡੀ ਕੰਪਨੀ ਹੈ ਔਰ ਉਹ ਲਿਸਟਡ ਕੰਪਨੀ ਹੈ ਔਰ ਸ਼ਿਵਾ ਟੈਕਸਫੈਬ ਵੀ ਸਾਡੀ ਕੰਪਨੀ ਹੈ।
ਨਾਲੇ ਰੁਦਰ ਰੂਪ ਹੁੰਦਾ ਹੀ ਸ਼ਿਵ ਜੀ ਦਾ।
ਹਾਂ, ਇਹ ਅਸੀਂ ਦੋਨੋਂ ਕੰਪਨੀਆਂ ਨੂੰ ਮਰਜ ਕਰ ਰਹੇ ਹਾਂ। NCLT 'ਚ ਪਟੀਸ਼ਨ ਸਾਡੀ ਫਾਈਲ ਹੋ ਚੁੱਕੀ ਹੈ ਤੇ ਅਪ੍ਰੈਲ ਤੱਕ ਇਹਨਾਂ ਦਾ ਮਰਜਰ ਹੋ ਜਾਣਾ ਤੇ ਇਹਦਾ ਨਾਮ ਜਿਹੜਾ ਸ਼ਿਵਾ ਟੈਕਸਫੈਬ ਦਾ ਨਾਮ ਬਦਲ ਕੇ ਰੁਦਰਾ ਇਕੋਵੇਸ਼ਨ ਹੋ ਜਾਣਾ। ਓਕੇ। ਸੋ ਅਸੀਂ ਲੋਕਾਂ ਨੂੰ ਹੁਣ ਤੋਂ ਹੀ ਰੁਦਰਾ ਇਕੋਵੇਸ਼ਨ ਔਰ ਸ਼ਿਵਾ ਟੈਕਸਫੈਬ ਦੱਸ ਰਹੇ ਹਾਂ ਵੀ ਕੋਈ ਫਰਕ ਨਹੀਂ ਹੈ, it is one company now.
ਪਿੱਛੇ ਬ੍ਰੇਨ ਜਿਹੜਾ ਮਾਸਟਰਮਾਈਂਡ ਅਖਿਲ ਮਲਹੋਤਰਾ ਜੀ ਹੋਈ ਹੈ। ਸੋ ਕੁਝ ਆਪਣੇ ਵੱਲੋਂ ਸਰ ਕੀ ਮੈਸੇਜ ਦੇਣਾ ਚਾਹੋਗੇ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਦੇ ਵਿੱਚ? ਤੁਹਾਨੂੰ ਅਸੀਂ ਰੁਦਰ ਰੂਪ 'ਚ ਜਦ ਤੁਸੀਂ ਆਏ ਹੋ, ਤੁਸੀਂ ਐਗਜ਼ੀਬਿਸ਼ਨ ਦੇ ਵਿੱਚ ਵੀ ਪਾਰਟਿਸਿਪੇਟ ਕਰ ਰਹੇ ਹੋ। ਪਹਿਲਾਂ ਤੁਸੀਂ ਪਬਲਿਕ ਡੀਲਿੰਗ 'ਚ ਸੀਗੇ ਨਹੀਂ ਔਰ ਸਡਨਲੀ ਤੁਸੀਂ ਇੱਕਦਮ ਪਬਲਿਕ ਡੀਲਿੰਗ 'ਚ ਆ ਗਏ, ਇਹਨੂੰ ਕੀ ਸਮਝੀਏ?
ਦੇਖੋ, ਇਸ ਤਰ੍ਹਾਂ ਹੈ, ਸਾਨੂੰ ਆਪਣੇ ਆਪ ਨੂੰ, ਆਪਣੇ ਕਸਟਮਰਸ ਨੂੰ ਦਿਖਾਉਣ ਲਈ ਵੀ ਅਸੀਂ ਕੀ ਕੁਝ ਬਣਾ ਰਹੇ ਹਾਂ ਤਾਂ ਉਹਦੇ ਵਾਸਤੇ ਐਗਜ਼ੀਬਿਸ਼ਨ 'ਚ ਪਾਰਟੀਸਿਪੇਟ ਨਹੀਂ ਕਰਾਂਗੇ ਤਾਂ ਕਸਟਮਰ ਨੂੰ ਕਿੱਦਾਂ ਪਤਾ ਲੱਗੇਗਾ ਵੀ ਅਸੀਂ ਕੀ ਕੁਝ ਬਣਾ ਰਹੇ ਹਾਂ, ਸਾਡੀ ਐਬਿਲਿਟੀ ਕੀ ਹੈ? ਉਹ customers are coming, customers are going very happy. ਸਾਰੇ ਦੇਖ ਕੇ ਬੜੇ ਖੁਸ਼ ਆ ਵੀ ਇੰਡੀਆ ਦੇ ਵਿਚਕਾਰ ਚਾਈਨਾ ਦਾ ਸਬਸਟੀਟਿਊਟ ਖੜਾ ਹੋ ਗਿਆ। ਇੰਡੀਆ ਦੇ ਵਿਚਕਾਰ ਚਾਈਨਾ ਵਾਲੇ ਕੱਪੜੇ ਬਣਨੇ ਸ਼ੁਰੂ ਹੋ ਗਏ ਆ। ਆਰਡਰ ਵੀ ਆ ਰਹੇ ਆ ਸਾਡੇ ਕੋਲੇ, ਅੱਛੇ ਅੱਛੇ ਕਾਰਪੋਰੇਟ ਹਾਊਸਸ ਜਿਹੜੇ ਸਾਨੂੰ ਆਰਡਰ ਦੇ ਰਹੇ ਆ। ਮਾਲ ਜਾ ਰਿਹਾ ਜੀ ਸਭ ਨੂੰ।
ਸਰ, ਜਿਵੇਂ ਉਹ ਕਹਿੰਦੇ ਆ ਨਾ ਕਿ ਇਹ ਤਾਂ ਹਜੇ ਆਗਾਜ਼ ਹੈ, आगे आगे देखो ਸੋ ਉੱਦਾਂ ਦੀ ਵੀ ਕੋਈ ਸਟ੍ਰੈਟਜੀ ਹੈਗੀ ਹੈ?
होता है क्या। ਅੱਗੇ ਅਸੀਂ ਆਲਰੇਡੀ ਪ੍ਰਪੋਜ਼ਲ ਜਿਹੜੀ ਹੈ ਸਬਮਿਟ ਕਰਤੀ ਜੀ ਪੰਜਾਬ ਗਵਰਨਮੈਂਟ ਨੂੰ ਵੀ ਆਉਣ ਵਾਲੇ 3 ਸਾਲ 'ਚ ਅਸੀਂ ਤਕਰੀਬਨ 800 ਕਰੋੜ ਦੀ ਇਨਵੈਸਟਮੈਂਟ ਕਰਾਂਗੇ ਜੀ ਇਹ 'ਚ ਹੋਰ।
Very good.
And we'll create a employment of another 4000 people.
ਮੈਨੂੰ ਲੱਗਦਾ ਜਿਹੜੇ ਇੰਡਸਟਰੀ ਮਿਨਿਸਟਰ ਦਾ ਪੈਸ਼ਨ ਤੇ ਤੁਹਾਡਾ ਪੈਸ਼ਨ ਮਿਲ ਕੇ ਕੁਝ ਨਵਾਂ ਹੀ ਕਰਨ ਜਾ ਰਹੇ ਹੋ।
ਉਹ ਦੇਖੋ ਜੀ, ਉਹ ਤਾਂ ਬਹੁਤ ਮਹਾਨ ਹਸਤੀ ਨੇ ਇੰਡਸਟਰੀ ਮਿਨਿਸਟਰ ਆਪਣੇ।
ਇਹ ਕਿੱਧਰ ਕਹਿ ਰਹੇ ਹੋ ਤੁਸੀਂ, ਮਤਲਬ
ਉਹਨਾਂ ਨੂੰ ਕਹਿ ਰਹੇ ਹਾਂ। ਅੱਛਾ। ਉਹ ਤਾਂ ਬੜੇ ਮਹਾਨ ਆਦਮੀ ਨੇ ਔਰ ਉਹਨਾਂ ਵਰਗਾ ਇੰਡਸਟਰੀ ਮਿਨਿਸਟਰ ਹੋਣਾ ਸਾਡੇ ਵਾਸਤੇ ਬਹੁਤ ਵੱਡੀ ਖੁਸ਼ਕਿਸਮਤੀ ਹੈ। ਕਿਉਂਕਿ ਜਿੰਨੀ ਜੋ ਸਾਡੀ, ਅਸੀਂ ਉਹਨਾਂ ਨੂੰ ਕੋਈ ਤਕਲੀਫ ਦੱਸਦੇ ਹਾਂ, ਜਿੰਨੀ ਗਹਿਰਾਈ 'ਚ ਜਾ ਕੇ ਉਹ ਸੁਣਦੇ ਆ ਔਰ ਜਿੰਨੀ ਗਹਿਰਾਈ 'ਚ ਜਾ ਕੇ ਉਹਦਾ ਹੱਲ ਕਰਕੇ ਦਿੰਦੇ ਆ, ਮੈਂ ਤਾਂ ਆਪਣੀ ਲਾਈਫ 'ਚ ਕੋਈ ਇੰਡਸਟਰੀ ਮਿਨਿਸਟਰ ਦੇਖਿਆ ਨਹੀਂ ਇੱਦਾਂ ਦਾ।
ਜੀ ਸਰ, ਇਸ ਤਰ੍ਹਾਂ ਦੀ ਐਗਜ਼ੀਬਿਸ਼ਨਸ ਕਿੱਦਾਂ ਦਾ ਪਾਰਟਿਸਿਪੇਟ ਰਹਿੰਦਾ ਇਹਦਾ ਇੰਡਸਟਰੀ ਨੂੰ ਅੱਗੇ ਵਧਾਉਣ 'ਚ ਜਾਂ ਇੰਡਸਟਰੀ ਦੀ ਤਰੱਕੀ 'ਚ?
ਬਹੁਤ ਯੋਗਦਾਨ ਹੈ ਜੀ ਐਗਜ਼ੀਬਿਸ਼ਨ ਦਾ। ਇਹ ਐਗਜ਼ੀਬਿਸ਼ਨ ਦੇ ਨਾਲ ਐਕਸਪੋਜ਼ਰ ਹੈ। ਦੇਖੋ, ਹੌਜ਼ਰੀ ਨੂੰ ਵੀ ਐਕਸਪੋਜ਼ਰ ਹੈ, ਸਾਨੂੰ ਕੱਪੜੇ ਵਾਲਿਆਂ ਨੂੰ ਵੀ ਐਕਸਪੋਜ਼ਰ ਹੈ। ਆਪਸ ਦੇ ਵਿਚਕਾਰ ਇੱਕ ਸਾਡੀ ਇਹ ਇੱਕ ਸੰਗਮ ਹੋ ਰਿਹਾ, ਸਮਝ ਲਓ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਕਸਟਮਰ ਐਂਡ ਮੈਨੂਫੈਕਚਰਰ ਦਾ ਸੰਗਮ Very good, thank you sir.
ਹੈ।
ਹਰ ਵਾਰੀ ਤੁਸੀਂ ਕੁਝ ਨਵਾਂ ਹੀ ਸਿਖਾ ਕੇ ਭੇਜਦੇ ਹੋ। ਉਹ ਇੱਕ ਅੱਧੀ ਕੋਈ ਇਸ ਵਾਰੀ ਤਕੀਆ ਕਲਾਮ ਤਾਂ ਦੇ ਦਿਓ, ਜਿਵੇਂ ਕਿਹਾ ਸੀ ਮੈਂ ਨੈਕਸਟ, ਮੈਂ 95 ਸਾਲ ਦੀ ਉਮਰ 'ਚ 24/7।
We are in open war with China.
Okay.
Regarding fabrics.
ਠੀਕ, ਦਰਸ਼ਕਾਂ ਨੂੰ ਦੇਖ ਕੇ ਕਹਿ ਦਿਓ ਇੱਕ ਵਾਰ।
ਹਾਂ, we are in open war with China. ਤੁਹਾਨੂੰ ਜੋ ਕਪੜਾ ਚਾਈਨਾ ਤੋਂ ਇੰਪੋਰਟ ਕਰਨਾ ਪੈ ਰਿਹਾ, ਮੇਰੇ ਕੋਲ ਲਿਆਓ, ਮੈਂ ਬਣਾ ਦਿੰਦਾ।
Very good, thank you sir. So ਇਹ ਸੀਗੇ ਸਾਡੇ ਅਖਿਲ ਮਲਹੋਤਰਾ ਜੀ, ਜਿਨ੍ਹਾਂ ਦੇ ਅੱਗੇ ਆ ਕੇ ਸਾਨੂੰ ਵੀ ਲੱਗਦਾ ਕਿ ਵਾਕਈ ਅਸੀਂ ਤਾਂ ਅਜੇ ਕਿਸੇ ਲੈਵਲ ਤੇ ਪਹੁੰਚੇ ਨਹੀਂ। ਜੇ ਇਸ ਲੈਵਲ ਦਾ ਆਦਮੀ ਇਸ ਏਜ ਇੱਥੇ ਆ ਕੇ, ਵਾਕਈ ਅਸੀਂ ਕਹਾਵਤ ਸੁਣੀ ਸੀ ਕਿ age is a just number, so ਇਹ ਪ੍ਰੂਵ ਵੀ ਕਰ ਰਿਹਾ ਔਰ ਜਿੱਦਾਂ ਦੇ ਇਹਨਾਂ ਦੇ ਪੈਸ਼ਨੇਟ ਹੈ, ਉਹਨੂੰ ਦੇਖ ਕੇ ਸਾਨੂੰ ਵੀ ਲੱਗਦਾ ਕਿ ਹਜੇ ਜਿਹੜਾ ਰਸਤਾ ਹੈ, ਬਹੁਤ ਕੁਝ ਅੱਗੇ ਪਿਆ ਹੈ, ਸਿਰਫ ਸਾਡੇ 'ਚ ਜਜ਼ਬਾ ਹੋਣਾ ਚਾਹੀਦਾ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।